ਅ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦਾ ਰੁੱਖ ਜਿਹੜਾ ਹੈ ਕਿੱਕਰ ਦਾ ਰੁੱਖ ਆ, ਜਿਹੜਾ ਕਿ ਪੰਜਾਬ ਦਾ ਵਿਰਾਸਤੀ ਰੁੱਖ ਆ। ਇਹ ਸਾਡੇ ਟਿੱਬਿਆਂ ਵਾਲੇ, ਸਾਡੇ ਰੇਤਲੇ ਇਲਾਕਿਆਂ ਦਾ ਸ਼ਿੰਗਾਰ ਆ। ਇਹ ਪਾਣੀ ਵੀ ਸਹਾਰ ਲੈਂਦਾ, ਸੋਕਾ ਵੀ ਸਹਾਰ ਲੈਂਦਾ ਤੇ ਗਰਮੀ ਵੀ ਸਹਾਰ ਲੈਂਦਾ ਰੁੱਖ। ਇਹ ਰੁੱਖ ਦੇ ਪੀਲੇ ਫੁੱਲ ਲੱਗਦੇ, ਜਿਹੜੇ ਖੁਸ਼ਬੂਦਾਰ ਫੁੱਲ ਹੁੰਦੇ ਆ ਤੇ ਲੰਬਾ ਸਮਾਂ ਦਰਖਤ ਤੇ ਰਹਿੰਦੇ ਹੈਗੇ ਆ। ਤਾਂ ਇਸ ਦੇ ਜਿਹੜਾ ਮਸ਼ਹੂਰ ਜਿਹੜੇ ਹੈਗੇ ਆ, ਇਹ ਰੁੱਖ ਕਿੱਕਰ ਦਾ ਤੁੱਕਿਆਂ ਕਰਕੇ ਮਸ਼ਹੂਰ ਆ। ਪਰ ਬਜ਼ੁਰਗ ਸਾਡੇ ਜਿਹੜੇ ਪੰਜਾਬ ਦੇ ਸੀਗੇ, ਸਾਡੇ ਦੱਸਦੇ ਸਾਨੂੰ ਵੀ ਅਸੀਂ ਤੁੱਕਿਆਂ ਦਾ ਅਚਾਰ ਹਰ ਪਰਿਵਾਰ ਪਾਉਂਦਾ ਸੀਗਾ। ਇਹ ਤੁੱਕ ਤੁੱਕਿਆਂ ਦਾ ਅਚਾਰ ਫਾਇਦਾ ਇਹ ਸੀ ਵੀ ਜੋੜਾਂ ਦਾ ਦਰਦ ਹੋਇਆ, ਗੋਡਿਆਂ ਦਾ ਦਰਦ ਹੋ ਗਿਆ, ਜੇ ਕੋਈ ਸੋਜ ਆ ਜਾਣੀ, ਉਸ ਲਈ ਬਹੁਤ ਮਤਲਬ ਲਾਭਦਾਇਕ ਸੀਗਾ ਇਹ। ਤੇ ਇਹ ਤਸੀਰ ਵਿੱਚ ਠੰਡੇ ਹੁੰਦੇ ਆ, ਪਰ ਪਚਦੇ ਥੋੜ੍ਹਾ ਬਜ਼ੁਰਗ ਕਹਿੰਦੇ ਵੀ ਥੋੜ੍ਹੇ ਔਖੇ ਹੈਗੇ ਆ ਇਹ। ਤਾਂ ਇਹਦਾ ਅਚਾਰ ਆਮ ਲੋਕ ਘਰਾਂ 'ਚ ਪਾਉਂਦੇ ਸੀਗੇ। ਤੇ ਫਿਰ ਇੱਕ ਇਸ ਦੇ ਫੁੱਲਾਂ ਦੇ ਨਾਂ ਤੇ ਇੱਕ ਲੋਕ ਗੀਤ ਹੈਗਾ, ਫੁੱਲ ਲੱਗ ਗਏ ਕਿੱਕਰਾਂ ਨੂੰ, ਉਹਨਾਂ ਦੀ ਵੀ ਖੈਰ ਹੋਵੇ ਜਿਹੜੇ ਭੁੱਲ ਗਏ ਮਿੱਤਰਾਂ ਨੂੰ, ਵੀ ਫੁੱਲਾਂ ਬਾਰੇ ਵੀ ਕਿਹਾ ਜਾਂਦਾ। ਤੇ ਇਹ ਪੁਰਾਣੇ ਸਮੇਂ ਜਿਹੜੇ ਜਿਹੜੇ ਲੱਕੜ ਬਹੁਤ ਹੀ ਵਧੀਆ ਸੀ, ਭਾਫ ਵਾਲੇ ਇੰਜਣ ਜਿਹੜੇ ਹੁੰਦੇ ਸੀ, ਇਹਦੀ ਲੱਕ- ਜਿਹੜਾ ਕੋਲਾ ਸੀ ਇਹਦਾ ਵਰਤੇ, ਕਿੱਕਰ ਦਾ ਕੋਲਾ ਵਰਤਿਆ ਜਾਂਦਾ ਸੀ। ਇਹ ਕਿੱਕਰ ਦੀ ਦਾਤਣ ਵੀ ਬਹੁਤ ਮਸ਼ਹੂਰ ਆ। ਇਸ ਦੇ ਸੰਦੂਕ ਹੋ ਗਏ, ਚਰਖੇ, ਅਲਮਾਰੀਆਂ, ਕਿਸ਼ਤੀਆਂ ਵੀ ਲੱਕੜ ਤੋਂ ਬਣਾਏ ਜਾਂਦੇ ਸੀਗੇ। ਤੇ ਕਿੱਕਰ ਕਿੱਕਰ ਦਾ ਸੱਕ ਅਤੇ ਬਦਾਮਾਂ ਦੇ ਛਿਲਕੇ ਨੂੰ ਜਲਾ ਕੇ, ਪੀਸ ਕੇ, ਨਮਕ ਵਿੱਚ ਮਿਲਾ ਕੇ ਮੰਜਨ ਤਿਆਰ ਕਰਦੇ ਸੀ ਪੁਰਾਣੇ ਸਮੇਂ। ਜ਼ਿਕਰ ਆਉਂਦਾ ਸਾਡੇ ਗੁਰੂ ਘਰ ਵਿੱਚ ਧੰਗੇੜੇ ਪਿੰਡ ਵਿੱਚ ਨੌਵੇਂ ਪਾਤਸ਼ਾਹ ਸਥਾਨ ਹੈਗਾ, ਉੱਥੇ ਕਿੱਕਰ ਦਾ ਜ਼ਿਕਰ ਆਉਂਦਾ, ਗੁਰੂ ਪਾਤਸ਼ਾਹ ਨੇ ਦਾਤਨ ਕੀਤੀ, ਉਹ ਦਾਤਨ ਤੋਂ ਕਿੱਕਰ ਦਾ ਰੁੱਖ ਪੈਦਾ ਹੋਇਆ ਤੇ ਹੁਣ ਵੀ ਉਹ ਕਿੱਕਰ ਦਾ ਰੁੱਖ ਮੌਜੂਦ ਹੈਗਾ। ਅ, ਕਿੱਕਰ ਦਾ ਰੁੱਖ ਇੰਨਾ ਗੁਣਕਾਰੀ ਹੈਗਾ, ਜਿਹੜੇ ਪੰਜਾਬ ਦੇ ਤੁੱਕਿਆਂ ਨਾਲ ਹਰ ਕੋਈ ਅਚਾਰ ਪਾਉਂਦਾ ਸੀ। ਪਰ ਅੱਜ ਕੱਲ੍ਹ ਦੇ ਸਮੇਂ ਵਿੱਚ ਕੀ ਹੋਇਆ, ਲੋਕ ਇਹਨੂੰ ਭੁੱਲ ਚੁੱਕੇ ਤੇ ਕਿੱਕਰਾਂ ਖਤਮ ਹੁੰਦੀਆਂ ਤਦਾਰ ਜਾਂਦੀ ਆ ਤੇ ਨਵੇਂ ਸਿਰਿਓਂ ਇਹ ਕੰਡਿਆਂ ਕਰਕੇ ਲਾਉਣ ਨੂੰ ਤਿਆਰ ਨਹੀਂ ਕੋਈ ਹੈਗਾ।